Hoshiarpur ਵਿਖੇ bahujan samaj party ਦੇ ਆਗੂਆਂ ਵੱਲੋਂ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ punjab sarkar ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ Bhagwant Mann ਦਾ ਪੁਤਲਾ ਵੀ ਫੂਕਿਆ ਗਿਆ। live ਤਸਵੀਰਾਂ ਹੁਸ਼ਿਆਰਪੁਰ ਮਿੰਨੀ ਸੈਕਟਰੀਏਟ ਤੋਂ ਦੇਖ ਰਹੇ ਹੋ। ਮਾਮਲਾ ਹੁਸ਼ਿਆਰਪੁਰ ਵਿਖੇ ਗਰੀਬ ਵਰਗ ਦੀ ਕਣਕ ਨੂੰ ਅਤੇ ਘਰ ਘਰ ਨਸ਼ੇ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕਰਦੇ ਹੋਏ bahujan samaj party ਦੇ ਆਗੂਆਂ ਨੇ ਮੰਗ ਕੀਤੀ ਕਿ ਗਰੀਬਾਂ ਦੀ ਕਣਕ ਨੂੰ ਤੁਰੰਤ ਚਾਲੂ ਕੀਤਾ ਜਾਵੇ। ਇਸ ਮੌਕੇ ਤੇ ਤੁਹਾਨੂੰ ਅਸੀਂ ਸਿੱਧੀਆਂ live ਤਸਵੀਰਾਂ ਮਿੰਨੀ ਸੈਕਟਰੀਏਟ ਤੋਂ ਦੇਖ ਰਹੇ ਹੋ, ਜਿੱਥੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕਰਦੇ ਹੋਏ ਲੋਕਾਂ ਨੇ ਪਿੱਟ ਸਿਆਪਾ ਵੀ ਕੀਤਾ ਅਤੇ ਵੱਡੇ ਪੱਧਰ ਤੇ ਜਿਹੜਾ ਨਸ਼ੇ ਦੇ ਕਾਰੋਬਾਰ ਨੂੰ ਲੈ ਕੇ ਜਿਹੜੀ ਨੱਥ ਪਾਉਣ ਲਈ ਭਗਵੰਤ ਮਾਨ ਸਰਕਾਰ ਨੂੰ bahujan samaj party ਦੇ ਆਗੂਆਂ ਨੇ ਮੰਗ ਕੀਤੀ, ਜਿੱਥੇ ਲੇਡੀਜ਼ ਵੱਲੋਂ ਵੱਡੇ ਪੱਧਰ ਤੇ ਜਿਹੜਾ ਭਗਵੰਤ ਮਾਨ ਦਾ ਸਿਆਪਾ ਕੀਤਾ ਜਾ ਰਿਹਾ। live ਤਸਵੀਰਾਂ ਹੁਸ਼ਿਆਰਪੁਰ ਮਿੰਨੀ ਸੈਕਟਰੀ ਤੋਂ ਦੇਖ ਰਹੇ ਹੋ। ਗਰੀਬ ਵਰਗ ਦੀ ਜਿਹੜੀ ਕਣਕ ਨੂੰ ਬੰਦ ਕਰਕੇ ਅਤੇ ਭਗਵੰਤ ਮਾਨ ਖਿਲਾਫ ਜੰਮ ਕੇ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। live ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹੁਸ਼ਿਆਰਪੁਰ ਵਿਖੇ bahujan samaj party ਵੱਲੋਂ ਸਿਵਲ ਹਸਪਤਾਲ ਵਿਖੇ ਡਾਕਟਰਾਂ ਵੱਲੋਂ ਜਿਹੜੀ ਲਾਪਰਵਾਹੀ ਕੀਤੀ ਜਾਂਦੀ ਹੈ, ਉਸ ਨੂੰ ਲੈ ਕੇ ਵੀ bahujan samaj party ਦੇ ਵੱਡੇ ਵੱਡੇ ਆਗੂਆਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਡਾਕਟਰਾਂ ਵੱਲੋਂ ਵੀ ਜਿਹੜੀ ਲਾਪਰਵਾਹੀ ਕੀਤੀ ਜਾਂਦੀ ਹੈ, ਉਹਦੀ ਤੁਰੰਤ ਬੰਦ ਕੀਤੀ ਜਾਵੇ ਅਤੇ ਮਰੀਜ਼ਾਂ ਦੇ ਦੇਖਭਾਲ ਦੇ ਅਤੇ ਦਵਾਈਆਂ ਦੀਆਂ ਜਿਹੜੀਆਂ ਸਹੂਲਤਾਂ ਬਿਲਕੁਲ ਠੀਕ ਕੀਤੀਆਂ ਜਾਣ। live ਤਸਵੀਰਾਂ ਹੁਸ਼ਿਆਰਪੁਰ ਤੋਂ ਦੇਖ ਰਹੇ ਹੋ ਤੁਸੀਂ। bahujan samaj party ਵੱਲੋਂ ਜਿਹੜਾ ਵੱਡੇ ਪੱਧਰ ਤੇ ਜਿਹੜਾ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਗਿਆ। jan punjabi news ਦੀਆਂ live ਤਸਵੀਰਾਂ।
ਠੀਕ ਹੈ ਹੁਣ।
ਸਭ ਤੋਂ ਪਹਿਲਾਂ ਮੈਂ ਹੁਸ਼ਿਆਰਪੁਰ ਦੇ ਵਰਕਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ punjab sarkar ਦੇ ਅਗੇਂਸਟ ਅੱਜ ਉਹ ਭਗਵੰਤ ਮਾਨ ਦਾ punjab sarkar ਦਾ ਪੁਤਲਾ ਫੂਕ ਕੇ ਮੁਜ਼ਾਹਰਾ ਕੀਤਾ। ਉਹਦੇ ਵਿੱਚ ਮੰਗਾਂ ਰੱਖੀਆਂ ਗਈਆਂ ਕਿ ਭਗਵੰਤ ਮਾਨ ਦੀ ਸਰਕਾਰ ਨੇ ਜਦੋਂ ਇਲੈਕਸ਼ਨ ਲੜਿਆ, ਉਦੋਂ ਇਹਨਾਂ ਨੇ 1000 ਰੁਪਈਆ ਪਰ ਔਰਤ ਨੂੰ ਦੇਣ ਦਾ ਵਾਅਦਾ ਕੀਤਾ ਸੀ। 3 ਸਾਲ ਬੀਤਣ ਦੇ ਬਾਵਜੂਦ ਵੀ ਕਿਸੇ ਵੀ ਲੇਡੀ ਦੇ ਖਾਤੇ ਵਿੱਚ 1 ਰੁਪਈਆ ਨਹੀਂ ਆਇਆ। ਨੰਬਰ 2, ਜਿਹੜੀਆਂ ਕਾਂਗਰਸ ਸਰਕਾਰ ਵੇਲੇ ਜਾਂ ਅਕਾਲੀ ਸਰਕਾਰ ਵੇਲੇ 2 ਰੁਪਏ ਕਿਲੋ ਦਾ ਕਣਕ ਮਿਲਦੀ ਸੀ ਪਿੰਡਾਂ ਦੇ ਵਿੱਚ, ਉਹ ਭਗਵੰਤ ਮਾਨ ਜਦੋਂ ਦੀ ਸਰਕਾਰ ਆਈ ਆ, ਉਹ ਕਣਕ ਜਿਹੜੀ ਆ ਬੰਦ ਕੀਤੀ ਗਈ ਆ। ਉਹਦੇ ਸੰਬੰਧ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਔਰ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਜਿਹੜਾ ਇਹ ਗੌਰ ਨਾਲ ਦੇਖੂੰਗੀ। ਬਾਕੀ ਸ਼ਹਿਰ ਦੀਆਂ ਹੋਰ ਮੰਗਾਂ ਸਨ, ਚਾਹੇ ਸਿਵਲ hospital ਦੀ ਮੰਗ ਸੀਗੀ ਕਿ ਉੱਥੇ ਮਰੀਜ਼ਾਂ ਦੀ ਖੱਜਲ ਖੁਆਰੀ ਹੁੰਦੀ ਆ, ਚਾਹੇ ਪਿੰਡਾਂ ਦੇ ਵਿੱਚ ਪਸ਼ੂਆਂ ਦੀ ਦਿੱਕਤ ਜਿਹੜੀ ਆ ਸੜਕਾਂ ਦੇ ਉੱਪਰ ਚੱਲ ਰਹੀ ਹੈ, ਅਵਾਰਾ ਪਸ਼ੂਆਂ ਦੀ ਉਹ ਦਿੱਕਤ ਸੀ, ਉਹ ਡੀਸੀ ਸਾਨੂੰ ਜਾਣੂ ਕਰਵਾਇਆ ਗਿਆ। ਇਹ ਮੰਗਾਂ ਦੇ ਉੱਤੇ ਅੱਜ bahujan samaj party ਨੇ ਇਕੱਠੇ ਹੋ ਕੇ ਵਰਕਰਾਂ ਨੇ ਅੱਜ ਜਿਹੜਾ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕ ਕੇ ਮੁਜ਼ਾਹਰਾ ਕੀਤਾ।
ਕਿ ਅੱਜ ਪੁਤਲਾ ਸਾੜਿਆ ਗਿਆ, ਉਹ ਕਿਸੇ ਰੀਜ਼ਨ ਦੇ ਕਰਕੇ ਹੀ ਸਾੜਿਆ ਗਿਆ ਹੈ, ਕਿਉਂਕਿ punjab sarkar ਵਾਅਦੇ ਤਾਂ ਬਹੁਤ ਕਰਦੀ ਹੈ, ਲੇਕਿਨ ਉਹ ਵਾਅਦਿਆਂ 'ਤੇ ਖਰੀ ਨਹੀਂ ਉਤਰਦੀ ਹੈ। punjab sarkar ਵਾਅਦਾ ਕਰਦੀ ਹੈ ਕਿ ਅਸੀਂ ਬਿਜਲੀ ਦੇ ਬਿੱਲ ਮਾਫ ਕਰਦੇ ਹਾਂ, ਇਹ ਕਰਦੇ ਹਾਂ, ਚਲੋ ਬਿਜਲੀ ਦੇ ਬਿੱਲ ਮਾਫ ਕਰਦੇ ਆ, ਬਟ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਉਹ ਨੌਜਵਾਨ ਵਰਗ ਨੂੰ ਨੌਕਰੀਆਂ ਹੀ ਇੰਨੀਆਂ ਦਿੱਤੀਆਂ ਜਾਣ, ਅੱਗੇ ਲਿਆ ਜਾਏ, ਬੇਰੁਜ਼ਗਾਰੀ ਨੂੰ ਘੱਟ ਕੀਤਾ ਜਾਏ, ਤਾਂ ਕਿ ਉਹ ਆਪਣੇ ਬਿਜਲੀ ਦੇ ਬਿੱਲ ਖੁਦ ਭਰ ਸਕਣ।
ਉਹ ਸਾਰਾ ਕੁਝ ਆਪ ਖੁਦ ਕਰ ਸਕਣ। ਜੇਕਰ ਪੰਜਾਬ ਸਰਕਾਰ ਬੇਰੁਜ਼ਗਾਰੀ ਨੂੰ ਪਿੱਛੇ ਨਹੀਂ ਕਰੇਗੀ, ਅੱਗੇ ਵਰਗ ਨੂੰ ਨਹੀਂ ਲੈ ਕੇ ਆਏਗੀ, ਨੌਜਵਾਨ ਵਰਗ ਨੂੰ ਅੱਗੇ, ਕੋਈ ਕਮਾਈ ਦਾ ਸਾਧਨ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਉਹ ਨਸ਼ੇ ਦੇ ਵੱਲ ਹੀ ਜਾਣਗੇ। ਇਸ ਲਈ ਪੰਜਾਬ ਸਰਕਾਰ ਨੂੰ ਇੰਨੇ ਪੜ੍ਹੇ ਲਿਖੇ ਨੌਜਵਾਨ, ਇੰਨੇ ਲੜਕੀਆਂ ਆ ਪੜ੍ਹੇ ਲਿਖੇ ਹੋਏ, ਨੌਕਰੀਆਂ ਦੇਣ ਦਾ ਵਾਅਦਾ ਕਰਨਾ ਚਾਹੀਦਾ ਹੈ, ਉਹਨਾਂ ਦੇ ਪੂਰੇ ਉਤਰਨਾ ਚਾਹੀਦਾ ਹੈ, ਤਾਂ ਕਿ ਉਹ ਆਪਣੀਆਂ ਸਿਹਤ ਸਹੂਲਤਾਂ, ਕੋਈ ਵੀ ਸਹੂਲਤਾਂ ਆਪ ਖਰੀਦ ਸਕਣ। ਉਹ
ਇਹ ਜਿਹੜੀਆਂ ਮੈਡਮ ਲੜਕੀਆਂ ਬਹੁਤ ਨਸ਼ੇ ਕਰ ਰਹੀਆਂ ਹੁਸ਼ਿਆਰਪੁਰ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਜਿਹੜਾ ਨੌਜਵਾਨ ਵਰਗ, ਜਿਹੜਾ ਲੜਕੇ ਆ, ਉਹ ਖਰਾਬ ਹੋ ਰਿਹਾ ਨਸ਼ਿਆਂ ਦੇ ਪਿੱਛੇ, ਤੇ ਉਸੇ ਹੀ ਕਰਕੇ ਜਦੋਂ ਲੇਡੀਜ਼ ਵੀ, ਲੜਕੀਆਂ ਵੀ ਉਸੇ ਹੀ ਵਰਗ ਦੇ ਪਿੱਛੇ ਹੀ ਜਾਂਦੀਆਂ ਹਨ, ਕਿਉਂਕਿ ਘਰਾਂ ਦੇ ਘਰ ਖਰਾਬ ਹੋ ਰਹੇ ਆ ਇੱਕ ਨਸ਼ਿਆਂ ਦੇ ਕਰਕੇ। ਜਦੋਂ ਇੱਕ ਕੁੜੀ ਨੂੰ ਵੀ ਪਤਾ ਲੱਗ ਜਾਂਦਾ ਕਿ ਉਸਦਾ ਹਸਬੈਂਡ ਨਸ਼ੇ ਕਰਦਾ ਜਾਂ ਕੁਝ ਵੀ ਕਰਦਾ, ਡਰੱਗ ਐਡਿਕਟਡ ਆ, ਉਹਦੀ ਫੈਮਿਲੀ ਖਰਾਬ ਹੋ ਰਹੀ ਆ, ਉਹ ਵੀ ਉਹਦੇ ਵੱਲ ਦੇਖ ਕੇ ਉਹੀ ਹੀ ਕਦਮ ਚੱਕ ਰਹੀ ਹੈ। ਇਹ ਸਾਰਾ ਬੜਾਵਾ ਪਿੱਛੋਂ ਹੀ ਹੋ ਰਿਹਾ ਹੈ, ਸਰਕਾਰ ਹੀ ਸਾਰਾ ਉਤਸ਼ਾਹ ਦੇ ਰਹੀ ਹੈ, ਪਿੱਛੋਂ ਹੀ ਡੀਲਿੰਗਾਂ ਹੋ ਰਹੀਆਂ ਆ। ਫੜਿਆ ਉਹਨਾਂ ਨੂੰ ਜਾ ਰਿਹਾ ਜੋ ਨਸ਼ਾ ਕਰਦੇ ਰਿਹਾ, ਉਹਨਾਂ ਨੇ ਤਾਂ ਨਸ਼ਾ ਕਰਨਾ ਹੀ ਆ, ਲੇਕਿਨ ਜਿਹੜੇ ਡੀਲਰ ਆ ਉਹ ਪਿੱਛੋਂ ਫੜੇ ਹੀ ਨਹੀਂ ਜਾ ਰਹੇ ਜੋ ਡੀਲ ਕਰ ਰਹੇ ਆ। ਇਸ ਲਈ ਸਮਾਜ ਸਰਕਾਰ ਨੂੰ ਇਹੀ ਚਾਹੀਦਾ ਹੈ ਕਿ ਜਿਹੜੀ ਜੜ੍ਹ ਆ ਉਹਨੂੰ ਹੀ ਖਤਮ ਕੀਤਾ ਜਾਏ, ਫਿਰ ਹੀ ਸਾਰੀ ਇਹ ਸਿਆਸਤ ਖਤਮ ਹੋ ਸਕਦੀ ਹੈ। ਧੰਨਵਾਦ।
ਜ਼ਿਲ੍ਹਾ ਹੁਸ਼ਿਆਰਪੁਰ ਦੇ bahujan samaj party ਦੇ ਸਮੂਹ ਵਰਕਰ ਸਾਹਿਬਾਨਾਂ ਵੱਲੋਂ ਡੀਸੀ ਦਫ਼ਤਰ ਹੁਸ਼ਿਆਰਪੁਰ ਵਿਖੇ ਪ੍ਰਦਰਸ਼ਨ ਕੀਤਾ ਗਿਆ, ਜਿਹਦੇ ਵਿੱਚ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਗਿਆ ਔਰ ਡੀਸੀ ਸਾਹਿਬ ਜੀ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਜੋ ਵਰਕਰਾਂ ਦੀਆਂ ਮੰਗਾਂ ਸੀ, ਉਹ ਆਮ ਪਬਲਿਕ, ਆਮ ਲੋਕਾਂ ਦੀਆਂ ਮੰਗਾਂ ਸੀ ਕਿ ਪਿਛਲੇ ਕਾਫੀ ਲੰਬੇ ਅਰਸੇ ਤੋਂ ਆਟਾ ਦਾਲ ਸਕੀਮ ਦੇ ਤਹਿਤ ਗਰੀਬ ਪਰਿਵਾਰਾਂ ਨੂੰ ਉਸ ਸਕੀਮ ਦੇ ਤਹਿਤ ਕਣਕ ਨਹੀਂ ਮੁਹੱਈਆ ਕਰਵਾਈ ਜਾ ਰਹੀ। ਉਹ ਸਕੀਮ ਬਿਲਕੁਲ ਬੰਦ ਕਰ ਦਿੱਤੀ ਗਈ ਹੈ ਔਰ ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਇੱਕ ਪ੍ਰਾਈਵੇਟ ਤੌਰ ਤੇ ਜਿਹੜੇ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਗਏ ਨੇ, ਉਹ ਵੱਡੇ ਪੱਧਰ ਤੇ ਲੁੱਟ ਹੋ ਰਹੀ ਹੈ ਗਰੀਬ ਪਰਿਵਾਰਾਂ ਦੀ। ਅਸੀਂ ਇੱਕ ਹਫ਼ਤਾ ਪਹਿਲਾਂ ਵੀ ਐਸਐਸਪੀ ਸਾਹਿਬ ਨੂੰ ਵੀ ਡੀਜੀਪੀ ਸਾਹਿਬ ਦੇ ਨਾਮ ਤੇ ਮੰਗ ਪੱਤਰ ਦਿੱਤਾ ਆ। ਉਹ ਚਿੱਟੇ ਦੇ ਖਿਲਾਫ 4-5 ਦਿਨ ਲਗਾਤਾਰ ਧਰਨਾ bahujan samaj party ਵੱਲੋਂ ਦਿੱਤਾ ਗਿਆ, ਕਿਉਂਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵੱਡੇ ਪੱਧਰ ਤੇ ਚਿੱਟੇ ਨਸ਼ੇ ਦੀ ਵਿਕਰੀ ਹੋ ਰਹੀ ਹੈ ਔਰ ਬੜੇ ਬੜੇ ਵਪਾਰੀਆਂ ਨੂੰ ਹੱਥ ਨਹੀਂ ਪਾ ਰਹੀ, ਬੜੇ ਬੜੇ ਮਗਰਮੱਛਾਂ ਨੂੰ ਪੁਲਿਸ ਹੱਥ ਨਹੀਂ ਪਾ ਰਹੀ ਸੀ। ਆਮ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਜੋ ਚਿੱਟੇ ਦੇ ਮਰੀਜ਼ ਹਨ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭਰਤੀ ਕਰਾਉਣ ਦੀ ਬਜਾਏ ਉਹਨਾਂ ਦੇ ਉੱਪਰ ਝੂਠੇ ਮੁਕੱਦਮੇ ਦਰਜ ਕਰ ਰਹੀ ਹੈ ਪੁਲਿਸ, ਔਰ ਜਿਹੜੇ ਚਿੱਟਾ ਵੇਚ ਰਹੇ ਆ ਉਹ ਸ਼ਰੇਆਮ ਆਪਣਾ ਲੱਖਾਂ ਦਾ ਕਾਰੋਬਾਰ ਕਰ ਰਹੇ ਆ ਚਿੱਟੇ ਦਾ। ਔਰ ਐਸਐਸਪੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਸੀ ਔਰ ਅੱਜ ਡੀਸੀ ਸਾਹਿਬ ਅੱਗੇ ਵੀ ਮੰਗਾਂ ਰੱਖੀਆਂ ਆ। ਔਰ ਮੈਂ ਇਸ ਮੰਚ ਤੋਂ ਅੱਜ ਸਾਰੇ ਬਸਪਾ ਵਰਕਰਾਂ ਨੂੰ ਵੀ ਇਹੀ ਬੇਨਤੀ ਕਰਦਾ, ਸਾਰੀ ਲੀਡਰਸ਼ਿਪ ਦੇ ਸਹਿਮਤੀ ਦੇ ਨਾਲ ਹਮਸਲਾ ਹੋ ਕੇ ਅਸੀਂ 9 ਤਰੀਕ ਨੂੰ, 9 ਅਕਤੂਬਰ ਨੂੰ ਜੋ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ, ਜੋ ਸਾਡੇ ਬਸਪਾ ਦੇ ਸੰਸਥਾਪਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਪ੍ਰੀਨਿਰਮਾਣ ਦਿਵਸ ਹੈ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ 9 ਅਕਤੂਬਰ ਨੂੰ ਮਨਾਇਆ ਜਾਵੇਗਾ ਔਰ ਸਾਰੇ ਵਰਕਰਾਂ ਨੇ ਹੁੰਮ ਹੁਮਾ ਕੇ ਇਸੇ ਤਰ੍ਹਾਂ ਹੀ ਜ਼ਰੂਰ ਉੱਥੇ ਪਹੁੰਚਣਾ, ਤਾਂ ਜੋ ਅਸੀਂ ਆਪਣੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਫੁੱਲ ਅਰਪਿਤ ਕਰ ਸਕੀਏ ਔਰ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਦੇ ਸਕੀਏ ਔਰ bahujan samaj party ਨੂੰ ਮਜ਼ਬੂਤ ਕਰਦੇ ਹੋਏ 2027 ਦੇ ਵਿੱਚ ਵਰਕਰਾਂ ਨੂੰ ਲਾਮਬੰਦ ਕਰਕੇ ਪੰਜਾਬ ਦੇ ਅੰਦਰ ਬਸਪਾ ਦੀ ਸਰਕਾਰ ਬਣਾਈਏ।
ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਚੋਰੀ ਦੀਆਂ ਵਾਰਦਾਤਾਂ ਨੂੰ ਲੈ ਕੇ ਸਾਡੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਸਿਟੀ ਦੇ ਔਰ ਸਦਰ ਥਾਣੇ ਦੇ ਐਸਐਚਓ ਸਾਹਿਬ ਦੇ ਨਾਲ ਗੱਲ ਹੋਈ ਹੈ, ਕਿਉਂਕਿ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਧਰਨੇ ਦੇ ਦੌਰਾਨ ਜੋ ਸਾਡਾ ਸਾਊਂਡ ਸਿਸਟਮ ਸੀ, ਉਹ ਵੀ ਚੋਰੀ ਹੋ ਗਿਆ। ਇਸ ਤੋਂ ਵੱਡੀ ਨਾਕਾਮੀ punjab police ਦੀ ਹੋਰ ਕੀ ਹੋਵੇਗੀ?
ਤੇ ਸਰ, ਅੱਜ ਵੀ ਕੋਈ ਸਮਾਨ ਚੋਰੀ ਹੋਇਆ ਜਿਹੜਾ?
ਬਿਲਕੁਲ, ਅੱਜ ਵੀ ਸਾਊਂਡ ਲੱਗਾ ਹੋਇਆ ਸੀਗਾ ਆਟੋ ਦੇ ਉੱਪਰ, ਉਹ ਵੀ ਚੋਰੀ ਹੋਇਆ। ਡੀਸੀ ਸਾਹਿਬ ਦੇ ਧਿਆਨ ਵਿੱਚ, ਹੁਣ ਐਸਐਸਪੀ ਸਾਹਿਬ ਨੂੰ ਵੀ ਇਸ ਸੰਬੰਧ ਵਿੱਚ ਮਿਲਣਾ ਆ। ਇਹ ਜਿਹੜੇ ਚੋਰੀ ਕਰਨ ਵਾਲੇ ਲੋਕਲ ਜੋ ਚਿੱਟਾ ਲੈ ਕੇ ਚੋਰੀਆਂ ਕਰ ਰਹੇ, ਉਹ ਕਾਰਨ ਸਿਰਫ ਚਿੱਟਾ ਨਸ਼ਾ ਆ, ਜੋ ਨਸ਼ੇ ਕਰਕੇ ਪਿੰਡ ਅੱਜ ਕੱਲ੍ਹ ਦਿਨੇ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਆ, ਲੁੱਟਾਂ ਖੋਹਾਂ ਹੋ ਰਹੀਆਂ ਆ।
bahujan samaj party ਵੱਲੋਂ Bhagwant Mann ਦੀ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ ਉਹਦਾ ਪੁਤਲਾ ਫੂਕ ਕੇ ਮੁਜ਼ਾਹਰਾ ਕੀਤਾ ਗਿਆ। ਜਿਹੜੀਆਂ ਵੀ ਪੰਜਾਬ ਦੇ ਵਿੱਚ ਖਾਸ ਸਮੱਸਿਆ ਇਹ ਆ ਕਿ ਜਿਹੜੇ 2 ਰੁਪਏ ਕਿਲੋ ਕਣਕ ਮਿਲਦੀ ਸੀ ਗਰੀਬਾਂ ਨੂੰ, ਇਹ ਸਰਕਾਰ ਨੇ ਉਹ ਕਣਕ ਵੀ ਬੰਦ ਪਿਛਲੇ 18 ਮਹੀਨਿਆਂ ਤੋਂ ਕੀਤੀ ਹੋਈ ਆ। ਸਿਵਲ hospital ਦੀਆਂ ਸਮੱਸਿਆ ਸੀਗੀਆਂ, ਉਹ ਵੀ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦੀ ਆ। ਮੁੱਖ ਸਮੱਸਿਆ ਉੱਥੇ ਦੀ ਇਹ ਸੀਗੀ ਕਿ ਜਿਹੜੀ ਗਰਭਵਤੀ ਔਰਤਾਂ ਆ, ਜਦੋਂ ਜਨੇਪੇ ਵੇਲੇ ਉਹਨਾਂ ਨੂੰ ਤੁਰੰਤ ਅੰਮ੍ਰਿਤਸਰ ਰੈਫਰ ਕੀਤਾ ਜਾਂਦਾ ਹੈ, ਕਿ ਬਹੁਤ ਹੀ ਗਲਤ ਆ, ਲੋਕਾਂ ਦੀ ਖੱਜਲ ਖਰਾਬੀ ਬਹੁਤ ਹੁੰਦੀ ਆ। ਔਰ ਉੱਥੇ ਸਿਵਲ hospital ਦੀ ਇਹ ਸਮੱਸਿਆ ਸੀਗਾ ਕਿ ਉੱਥੇ ਜਿਹੜੀਆਂ ਸਕੈਨਿੰਗ ਹੁੰਦੀ ਆ, ਔਰਤਾਂ ਦੀ ਸਕੈਨਿੰਗ ਜਾਂ ਬੱਚਿਆਂ ਦੀ ਜਾਂ ਮਰਦਾਂ ਦੀ ਸਕੈਨਿੰਗ ਹੁੰਦੀ ਆ, ਉਹਨੂੰ ਡਾਕਟਰ ਉੱਥੇ ਦਾ ਸਕੈਨਿੰਗ ਵਾਲਾ ਸੀ 9-9 ਦਿਨ ਦਾ ਸਮਾਂ ਦਿੰਦਾ ਸੀਗਾ। ਵੀ ਇਹ ਵੀ ਇੱਕ ਆਪਾਂ ਸਮੱਸਿਆ ਲਿਆਂਦੀ ਉਹਨਾਂ ਤੇ। ਜਿਹੜਾ ਉੱਥੇ ਪਾਣੀ ਸੀਗਾ, ਜਿਹੜੇ ਕੁਆਟਰ ਬੰਦ ਪਏ ਆ ਸਿਵਲ hospital ਦੇ ਵਿੱਚ, ਉਹ ਕੁਆਟਰਾਂ ਦੇ ਵਿੱਚ ਪਾਣੀ ਹਜ਼ਾਰਾਂ ਲੀਟਰ ਰੋਜ਼ ਬਰਬਾਦ ਹੋ ਰਿਹਾ, ਵੀ ਉਹਨੂੰ ਵੀ ਬੰਦ ਕਰਨੀ ਬਹੁਤ ਵੱਡੀ ਸਮੱਸਿਆ ਸੀ। ਅਸੀਂ ਇਹ ਸਮੱਸਿਆ ਬਹੁਜਨ ਸਮਾਜ ਦੇ ਪਾਰਟੀ ਦੇ ਮਾਧਿਅਮ ਤੋਂ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦੀ ਹੈ ਔਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਇਹ ਸਮੱਸਿਆ ਵੱਲ।
Bhagwant Mann ਜੀ ਦਾ ਪੁਤਲਾ ਫੂਕਿਆ ਗਿਆ ਤੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਡੀਸੀ ਦੇ ਮੈਡਮ ਨੂੰ ਅਸੀਂ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਕਿ ਅਸੀਂ ਕਾਫੀ ਮੰਗਾਂ ਦੱਸੀਆਂ ਆ ਵੀ ਜਿਹੜੀ punjab sarkar ਨੇ ਆਉਣ ਤੋਂ ਪਹਿਲਾਂ ਸਰਕਾਰ ਨਾਲ ਵਾਅਦੇ ਕੀਤੇ ਸੀਗੇ, ਜਿਸ ਦੇ ਵਿੱਚ ਇੱਕ ਨਸ਼ਾ ਮੇਨ ਆ। ਨਸ਼ਾ ਪੰਜਾਬ ਦੇ ਵਿੱਚ ਬਹੁਤ ਵੱਧ ਰਿਹਾ ਆ, ਘਰ ਘਰ ਪਹੁੰਚ ਗਿਆ ਆ। ਬੇਰੁਜ਼ਗਾਰੀ ਕਰਕੇ ਅੱਜ ਸਾਡਾ ਸਾਊਂਡ ਸਿਸਟਮ ਚੋਰੀ ਹੋ ਗਿਆ ਆ। ਇਹਦਾ ਮੇਨ ਕਾਰਨ ਆ ਬੇਰੁਜ਼ਗਾਰੀ। ਜਦੋਂ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਹੀ ਨਹੀਂ ਮਿਲਦਾ, ਨਸ਼ੇ ਦੇ ਆਦੀ ਹੋ ਚੁੱਕੇ ਆ। ਜਦੋਂ ਨਸ਼ਾ ਨਹੀਂ ਮਿਲਦਾ, ਫਿਰ ਉਹ ਇੰਨੀਆਂ ਛੋਟੀਆਂ ਛੋਟੀਆਂ ਚੋਰੀਆਂ ਕਰਦੇ ਆ, ਲੁੱਟਾਂ ਖੋਹਾਂ ਕਰਦੇ ਆ। ਔਰ ਸਿਵਲ hospital ਦੇ ਵਿੱਚ ਗਰੀਬਾਂ ਲਈ ਫੈਸਿਲਿਟੀ ਨਹੀਂ ਹੈਗੀ, ਸਕੈਨਿੰਗ ਸੈਂਟਰ ਨਹੀਂ ਹੈਗੇ। ਜਦੋਂ ਉੱਥੇ ਇਲਾਜ ਕਰਾਉਣ ਜਾਓ, ਵੱਡੇ ਵੱਡੇ ਟੈਸਟ ਲਿਖ ਦਿੰਦੇ, ਸਕੈਨਿੰਗਾਂ ਲਿਖ ਦਿੰਦੇ ਆ। ਉਹ ਸਕੈਨਿੰਗਾਂ ਹੁੰਦੀਆਂ ਆ ਵੱਡੇ ਵੱਡੇ ਸਕੈਨਿੰਗ ਸੈਂਟਰਾਂ ਤੋਂ, ਜਿਹੜੀਆਂ ਕਿ ਸਾਡੇ ਆਮ ਪਬਲਿਕ, ਜਿਹੜੀ ਸਾਡਾ ਗਰੀਬ ਵਰਗ ਆ, ਉਹ ਨਹੀਂ ਕਰਵਾ ਸਕਦਾ। ਹੋਰ ਡੀਸੀ ਮੈਡਮ ਨੇ ਸਾਨੂੰ ਆਸ਼ਵਾਸਨ ਦਵਾਇਆ ਆ ਕਿ ਅਸੀਂ ਤੁਹਾਡੀਆਂ ਮੰਗਾਂ ਵੱਲ ਧਿਆਨ ਦੇਵਾਂਗੇ। ਅਗਰ ਸਾਡੀਆਂ punjab sarkar ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ, ਤਾਂ ਸਾਡਾ ਸੰਘਰਸ਼ bahujan samaj party ਦਾ ਪੰਜਾਬ ਪੱਧਰ ਤੇ ਜਾਊਗਾ।
ਮੈਂ ਤੋਸ਼ੀ ਬੇਗਪੁਰ ਜੰਡਿਆਲੇ ਪਿੰਡ ਤੋਂ ਆ।
ਇਸ ਕਰਕੇ ਜੋ 4 ਦਿਨ ਇੱਥੇ ਧਰਨਾ ਲੱਗਾ ਰਿਹਾ, ਸਾਰੇ ਭੈਣ ਭਰਾਵਾਂ ਨੇ ਬਹੁਤ ਜ਼ਿਆਦਾ ਰਲ ਮਿਲ ਕੇ ਧਰਨਾ ਲਾਇਆ। ਉਹ ਧਰਨਾ ਜਿਹੜਾ ਸਾਡਾ ਬਿਲਕੁਲ ਕਾਮਯਾਬ ਰਿਹਾ। ਅੱਜ ਡੀਸੀ ਜੀ ਨੂੰ ਮਿਲੇ ਸਾਰੇ ਜਣੇ ਭੈਣ ਭਰਾ ਰਲ ਕੇ, ਪੂਰੀ ਪਾਰਟੀ ਅਸੀਂ ਮਿਲਣੇ ਤੋਂ ਬਾਅਦ ਜੋ ਸਾਡੀਆਂ ਮੰਗਾਂ ਸੀ ਉਹਨਾਂ ਦੇ ਮੂਹਰੇ ਰੱਖੀਆਂ ਗਈਆਂ। ਜੋ ਨਸ਼ੇ ਪੱਤਿਆਂ ਦੀਆਂ ਸੀ ਵੀ ਨਸ਼ੇ ਕਰਦੇ ਆ, ਜੋ ਕਰਦੇ ਆ ਉਹਨਾਂ ਨੂੰ ਫੜ ਫੜ ਜੇਲ੍ਹਾਂ 'ਚ ਜਾਈ ਜਾਂਦੇ, ਜੋ ਵੇਚਦੇ ਆ ਉਹਨਾਂ ਨੂੰ ਕੋਈ ਫੜਦਾ ਨਹੀਂ ਹੈਗਾ, ਉਹਨਾਂ ਦੀ ਕੋਈ ਨਹੀਂ, ਉਹਨਾਂ ਦੀ ਹੋਰ ਵੀ ਸਪੋਰਟ ਕਰਦੀ ਪਈ ਸਰਕਾਰ। ਜੋ ਪਹਿਲਾਂ ਲੱਗੇ ਹੋਏ ਸੀ ਦਾਣੇ ਸੀ, ਕੋਈ ਸਮਾਨ ਮਿਲਦੇ ਸੀ ਤੇ ਪਹਿਲਾਂ ਸਰਕਾਰਾਂ ਆ ਰਹੀ, ਹੁਣ ਆ ਰਹੀਆਂ ਸਰਕਾਰਾਂ ਨੇ ਉਹ ਦਾਣੇ ਵੀ ਘਰ ਘਰ ਜਿਹੜੇ ਲੱਗੇ ਉਹ ਵੀ ਗਰੀਬਾਂ ਦੇ ਮੂੰਹ ਦੇ ਵਿੱਚੋਂ ਬੁਰਕੀ ਖਿੱਚ ਦਿੱਤੀ ਆ। ਇਹ ਸਰਕਾਰਾਂ ਵੀ ਜਿਹੜੀਆਂ ਬਦਲੀਆਂ ਜਾਣ, ਇਹਨਾਂ ਦੀ ਕੋਈ ਸੁਣਾਈ ਨਾ ਹੋਵੇ। ਇਹ ਗਰੀਬਾਂ ਨੂੰ ਹੋਰ ਗਰੀਬ ਬਣਾਈ ਜਾਂਦੇ ਆ, ਗਰੀਬਾਂ ਨੂੰ ਇਹ ਖਤਮ ਕਰਨ ਤੁਰ ਪਏ ਹੋਏ ਆ। ਜਿੱਥੇ ਵੀ ਕਿਤੇ ਗਰੀਬ ਜੇ ਘਰ ਆਪਣਾ ਕੋਈ ਕੰਮ ਖੋਲ੍ਹਦਾ ਤਾਂ ਉੱਥੇ ਵੀ ਉਹਦੇ ਘਰ ਚੋਰੀ ਉਹ ਚੀਜ਼ਾਂ ਦੀਆਂ ਹੋ ਜਾਂਦੀ ਆ। ਅੱਜ ਇੱਥੇ ਜੋ ਆਪਣੇ ਲੱਗੇ ਪਏ ਸਾਊਂਡ ਸੀ, ਇੱਥੋਂ ਵੀ ਅੱਜ ਚੋਰੀ ਹੋ ਗਿਆ, ਪਹਿਲਾਂ ਵੀ ਹੋ ਗਿਆ। ਨਾ ਗਰੀਬਾਂ ਦੀ ਘਰ ਘਰ ਕਿਸੇ ਗੱਲ ਦੀ ਸਪੋਰਟ ਆ, ਨਾ ਬਾਹਰ ਆ, ਗਰੀਬ ਕਿੱਥੇ ਜਾਣ? ਤੇ ਇਹ ਜਿਹੜੇ ਝਾੜੂ ਵਾਲੇ ਆ, ਮੇਰੀ ਇਹ ਬੇਨਤੀ ਆ ਵੀ ਜੋ ਵੀ ਕਰਾ ਰਹੇ ਆ ਝਾੜੂ ਵਾਲੇ ਕਰਾ ਰਹੇ ਆ, ਇਹ ਸਰਕਾਰਾਂ ਮੌਕੇ ਦੀਆਂ ਕਰਾ ਰਹੀਆਂ ਵਾ। ਬਾਕੀ ਮਹਿਲਾ ਮੰਡਲ 'ਚ ਜੋ ਅਸੀਂ ਪਾਰਟੀ ਦੇ ਵਿੱਚ ਦਿਨ ਰਾਤ 30 ਸਾਲ ਤੋਂ ਕੰਮ ਕਰਦੇ ਆ ਰਹੀਆਂ ਵਾ ਇਹ ਲੇਡੀਜ਼ ਸਾਰੀਆਂ ਹੀ, ਤੇ ਜੇ ਅਸੀਂ ਮਹਿਲਾ ਮੰਡਲ 'ਚ ਕਿਸੇ ਦਾ ਕੰਮ ਲੈ ਕੇ ਜਾਂਦੇ ਆ, ਮਹਿਲਾ ਮੰਡਲ ਵਾਲੇ ਵੀ ਜਿੰਨੇ ਉੱਥੇ ਬੈਠੇ ਆ ਉਹ ਵੀ ਕਹਿ ਦਿੰਦੇ ਆ ਪੁਲਿਸ ਵਾਲੇ ਵੀ ਤੁਹਾਡੀ ਜਿਹੜੀ ਆ ਫਾਈਲ ਉਹ ਬੰਦ ਕੀਤੀ ਜਾਂਦੀ ਆ, ਸਾਡੀ ਕਿਤੇ ਵੀ ਸੁਣਾਈ ਨਹੀਂ ਹੁੰਦੀ। ਸਾਨੂੰ ਹੋਰ ਉਲਟ ਧਮਕੀਆਂ ਦਿੰਦੇ ਵੀ ਤੁਹਾਡੇ ਤੇ ਪਰਚਾ ਕਰਾਂਗੇ ਜੇ ਕਿਸੇ ਦੀ ਆਣ ਕੇ ਤੁਸੀਂ ਸਪੋਰਟ ਕੀਤੀ। ਕਿਉਂ ਅਸੀਂ ਸਪੋਰਟ ਕਿਸੇ ਦੀ ਕੋਈ ਗਲਤ ਨਹੀਂ ਕਰਦੇ। ਜਿਹੜੀਆਂ ਕੁੜੀਆਂ ਦੇ ਘਰ ਉੱਜੜਨ ਡਏ ਆ, ਅਸੀਂ ਜਾ ਕੇ ਕੁੜੀਆਂ ਦੇ ਹੱਕ ਵਿੱਚ ਜਾ ਕੇ ਉੱਥੇ ਮਹਿਲਾ ਮੰਡਲ 'ਚ ਗੱਲ ਕਰਦੇ ਆ ਤੇ ਸਾਨੂੰ ਉਲਟ ਧਮਕੀਆਂ ਦਿੱਤੀਆਂ ਜਾਂਦੀਆਂ ਵਾ, ਉਲਟ ਸਾਨੂੰ ਡਰਾਏ ਜਾਏ ਜਾਂਦੇ ਆ। ਇਸ ਕਰਕੇ ਮੇਰੀ ਬੇਨਤੀ ਆ ਵੀ ਜਿੱਥੇ ਵੀ ਅਸੀਂ ਕਿਸੇ ਧੀ ਭੈਣ ਨੂੰ ਦੁਖੀ ਨੂੰ ਲੈ ਕੇ ਜਾਂਦੇ ਆ, ਉਹ ਸਾਡੀ ਵੀ ਸੁਣਾਈ ਹੋਵੇ ਤਾਂ ਧੀ ਭੈਣ ਦੀ ਵੀ ਸੁਣਾਈ ਹੋਵੇ, ਕਿਸੇ ਦਾ ਘਰ ਤਲਾਕ ਨਾ ਹੋਵੇ, ਕਿਸੇ ਦਾ ਘਰ ਨਾ ਟੁੱਟੇ। ਮੇਰੀ ਇਹ ਬੇਨਤੀ ਆ। ਬਾਕੀ ਜੋ ਭੈਣਾਂ ਵਾ, ਅਸੀਂ ਸਾਰੀਆਂ ਜਣੀਆਂ ਜਿੱਥੇ ਤੱਕ ਵੀ ਸਾਨੂੰ ਦੌੜ ਲਾਉਣ ਦੀ ਲੋੜ ਪਵੇ, ਸਾਰੇ ਜਣੀ ਸਾਰੀ ਪੂਰੀ ਪਾਰਟੀ ਹਰ ਮੌਕੇ ਨਾਲ ਤੁਰੀ ਆ, ਦਿਨ ਹੋਵੇ ਰਾਤ ਹੋਵੇ, ਮਰਨਾ ਤੇ ਅਸੀਂ ਇੱਕ ਦੁਨੀਆ ਦਾ ਕਰਕੇ ਅਸੀਂ ਜਾਨ ਦੇਣ ਨੂੰ ਵੀ ਸਾਰੀਆਂ ਜਣੇ ਆਪਣੇ ਹੀ ਕਰਵਾਉਣਾ। ਇਸ ਕਰਕੇ ਜੈ ਭੀਮ, ਜੈ ਭਾਰਤ।
ਸਰਕਾਰ ਵਾ ਮੌਜੂਦਾ ਝਾੜੂ ਵਾਲੀ ਸਰਕਾਰ, ਉਹਦੀਆਂ ਗਲਤ ਨੀਤੀਆਂ ਦੇ ਖਿਲਾਫ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ। ਜਿਹੜਾ ਇਹਨਾਂ ਨੇ ਝੂਠੇ ਲਾਰੇ ਲਾਏ ਸੀ, ਜਿਹੜੀ ਪਹਿਲੀਆਂ ਸਰਕਾਰਾਂ ਆਟਾ ਦਾਲ ਦਾ ਚਲਾਉਂਦੀਆਂ ਸੀਗੀਆਂ 2 ਰੁਪਏ ਕਿਲੋ ਵਾਲਾ, ਉਹ ਉਹਨਾਂ ਨੇ ਜਦੋਂ ਦੀ ਇਹ ਸਰਕਾਰ ਆਈ ਉਹ ਬੰਦ ਕੀਤਾ ਆ। ਔਰ ਹੋਰ ਜਿਹੜੇ ਹੁਣ ਆਹ ਗਾਹਾਂ ਇਲੈਕਸ਼ਨ ਪੰਚਾਇਤਾਂ ਦੇ ਆ ਰਹੇ ਆ, ਉਹਦੇ ਵਿੱਚ ਜਿਹੜੇ ਐਮਐਲਏ ਮਿਨਿਸਟਰ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਜਿਹੜੀਆਂ ਸੀਟਾਂ ਐਮਐਲਏ ਪੰਚਾਂ ਸਰਪੰਚਾਂ ਦੀਆਂ ਬਣਾਈਆਂ, ਉਹ ਵੀ ਇੱਕ ਗਰੀਬਾਂ ਦੇ ਨਾਲ ਧੱਕਾ ਆ ਔਰ bahujan samaj party ਇਹਦਾ ਵੀ ਵਿਰੋਧ ਕਰਦੀ ਆ।
ਦਾ ਜੋ ਰੋਸ ਮੁਜ਼ਾਹਰਾ ਸੀਗਾ, ਮੰਗ ਪੱਤਰ ਦਾ ਸੀ, ਤੇ 4 ਦਿਨ ਧਰਨਾ ਲੱਗਿਆ, ਬਹੁਤ ਹੀ ਜ਼ੋਰ ਸ਼ੋਰ ਦੇ ਨਾਲ ਧਰਨਾ ਲੱਗਾ। ਪ੍ਰਸ਼ਾਸਨ ਨੂੰ ਤਾਂ ਹੱਥਾਂ ਪੈਰਾਂ ਦੀ ਪਈ ਹੋਈ ਸੀ, ਰੋਜ਼ ਇਹ ਕਹਿੰਦੇ ਸੀਗੇ ਧਰਨਾ ਚੁੱਕ ਦਿਓ, ਧਰਨਾ ਚੁੱਕ ਦਿਓ, ਤੁਸੀਂ ਆਪਣੀਆਂ ਮੰਗਾਂ ਦੱਸ ਦਿਓ। ਤੇ ਮੰਗਾਂ ਜਿਹੜੀਆਂ ਆ ਅੱਜ ਦੱਸੀਆਂ ਗਈਆਂ, ਡੀਸੀ ਨੂੰ ਵੀ ਦੱਸੀਆਂ ਗਈਆਂ, ਲਿਖਤੀ ਰੂਪ 'ਚ ਦੇ ਦਿੱਤੀਆਂ ਆ ਕਿ ਇੱਕ ਸ਼ਰਮ ਦੀ ਗੱਲ ਪੰਜਾਬ ਸਰਕਾਰ ਨੂੰ ਕਹਿੰਦੇ ਆ ਅਸੀਂ ਚੋਰੀਆਂ ਤਾਂ ਨਸ਼ਾ ਬੰਦ ਕਰ ਦਿੱਤਾ। ਚੋਰੀ ਤਾਂ ਅੱਜ ਸਾਡਾ ਲਾਊਡ ਸਪੀਕਰ ਸਾਊਂਡ ਚੋਰੀ ਹੋ ਗਿਆ। ਬਹੁਤ ਸ਼ਰਮ ਦੀ ਗੱਲ ਆ ਕਿ ਇੱਕ ਸੈਕਟਰੀਏਟ ਦੇ ਮੋਹਰੇ ਚੋਰੀ ਹੋਇਆ ਇਹ ਸਮਾਨ। ਇਹ ਕਿੱਦਾਂ ਦੀ ਸਰਕਾਰ ਆ ਕਿ ਨਸ਼ੇ ਵਾਲਿਆਂ ਨੂੰ, ਚੋਰਾਂ ਨੂੰ ਕਿਉਂ ਨਹੀਂ ਫੜਦੀ? ਇਹ ਵੀ ਹੋਣਾ ਚਾਹੀਦਾ ਆ। ਦੂਸਰਾ, ਸਿਵਲ ਦੇ ਵਿੱਚ ਜੋ ਗਰਭਵਤੀ ਮਹਿਲਾਵਾਂ ਹਨ, ਉਹਨਾਂ ਦਾ ਜਦੋਂ ਉਹਨਾਂ ਦਾ ਡੇਟ ਤਿਆਰ ਹੋ ਜਾਂਦੀਆਂ ਮਹਿਲਾਵਾਂ, ਉਹਨਾਂ ਨੂੰ ਰੈਫਰ ਕੀਤਾ ਜਾਂਦਾ ਹੈ, ਕਦੇ ਕੋਈ ਅੰਮ੍ਰਿਤਸਰ ਭੇਜਿਆ ਜਾਂਦਾ ਆ, ਕੋਈ ਚੰਡੀਗੜ੍ਹ ਭੇਜਿਆ ਜਾਂਦਾ ਆ, ਕਈ ਵਾਰੀ ਉਹਨਾਂ ਦੀ ਰਸਤੇ 'ਚ ਡੈਥ ਹੋ ਜਾਂਦੀ ਆ। ਇਹ ਵੀ ਸਿਵਲ ਹਸਪਤਾਲ ਦੇ ਵਿੱਚ ਆਪਾਂ ਮੰਗ ਰੱਖੀ ਆ ਡੀਸੀ ਦੇ ਕੋਲ। ਦੂਸਰੀ ਮੰਗ ਇਹ ਵੀ ਆ, ਨਸ਼ਾ ਜਿਹੜਾ ਆ ਮੈਡੀਕਲ ਸਟੋਰਾਂ ਤੋਂ ਮਿਲ ਰਿਹਾ, ਟੀਕੇ ਇੰਜੈਕਸ਼ਨ ਜਿੰਨੇ ਮਰਜ਼ੀ ਲੈ ਲਓ, ਉਹ ਵੇਚ ਰਹੇ ਹਨ। ਇਹਨਾਂ ਨੂੰ ਵੀ ਨੱਥ ਪਾਉਣੀ ਚਾਹੀਦੀ ਆ, ਜਦੋਂ ਕਿ ਇੰਜੈਕਸ਼ਨ ਲਾ ਲਾ ਕੇ ਬੱਚੇ ਮੌਤਾਂ ਹੋ ਰਹੀਆਂ ਆ। ਜੈ ਭੀਮ, ਜੈ ਭਾਰਤ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।